ਬੀਤੇ ਕੱਲ ਥਾਣਾ ਵੈਰੋਕਾ ਦੀ ਪੁਲਿਸ ਅਤੇ ਨਿਹੰਗ ਸਿੰਘਾਂ ਦੇ ਵਿਚਕਾਰ ਤਕਰਾਰਬਾਜ਼ੀ ਦੀ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਉੱਥੇ ਹੀ ਦੂਜੇ ਪਾਸੇ ਥਾਣਾ ਵੈਰੋਕਾ ਦੀ ਪੁਲਿਸ ਨੂੰ ਵੱਡੀ ਕਾਮਯਾਬੀ ਮਿਲੀ ਹੈ। ਨਸ਼ੀਲੀਆਂ ਗੋਲੀਆਂ ਸਮੇਤ ਨਹੁੰ ਤੇ ਸਹੁਰਾ ਪੁਲਿਸ ਨੇ ਕਾਬੂ ਕੀਤੇ ਨੇ। ਦੱਸ ਦਈਏ ਕਿ ਮੁਖਬਰ ਦੀ ਠੋਸ ਇਤਲਾਹ ਮਿਲਣ ਤੇ ਥਾਣਾ ਵੈਰੋਕਾ ਦੀ ਪੁਲਿਸ ਪਿੰਡ ਕਾਠਗੜ੍ਹ ਵਿਖੇ ਪਹੁੰਚੀ, ਜਿੱਥੇ ਕਿਸੇ ਗੱਲ ਨੂੰ ਲੈ ਕੇ ਪਿੰਡ ਦੇ ਨਿਹੰਗ ਸਿੰਘਾਂ ਅਤੇ ਪੁਲਿਸ ਦੀ ਆਪਸ ਦੇ ਵਿੱਚ ਬਹਿਸਬਾਜ਼ੀ ਹੋਣ ਦੀ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੋਈ ਹੈ। ਨਿਹੰਗ ਸਿੰਘਾਂ ਦੇ ਵੱਲੋਂ ਕਿਹਾ ਜਾ ਰਿਹਾ ਸੀ ਕਿ ਪੁਲਿਸ ਨਸ਼ਾ ਤਸਕਰਾਂ ਤੇ ਕੋਈ ਕਾਰਵਾਈ ਨਹੀਂ ਕਰਦੀ, ਤਾਂ ਜਿਸ ਤੋਂ ਬਾਅਦ ਦੇ ਵਿੱਚ ਥਾਣਾ ਵੈਰੋਕਾ ਦੀ ਪੁਲਿਸ ਦੇ ਵੱਲੋਂ ਨਹੁੰ ਅਤੇ ਸਹੁਰੇ ਨੂੰ ਤਕਰੀਬਨ ਪੰਜ ਹਜ਼ਾਰ ਦੇ ਕਰੀਬ ਨਸ਼ੀਲੀਆਂ ਗੋਲੀਆਂ ਸਮੇਤ ਕਾਬੂ ਕੀਤਾ ਗਿਆ ਤੇ ਜਿਨ੍ਹਾਂ ਦੇ ਖਿਲਾਫ ਐਨਡੀਪੀਐਸ ਐਕਟ ਮੁਤਾਬਕ ਮਾਮਲਾ ਦਰਜ ਕਰ ਲਿਆ ਗਿਆ। ਫੜੇ ਗਏ ਦੋਸ਼ੀਆਂ ਨੂੰ ਅੱਜ ਪੁਲਿਸ ਦੇ ਵੱਲੋਂ ਜਲਾਲਾਬਾਦ ਦੀ ਮਾਣਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਮੁੱਢਲੀ ਪੁੱਛਗਿੱਛ ਦੇ ਲਈ ਰਿਮਾਂਡ ਹਾਸਲ ਕੀਤਾ ਗਿਆ। ਤਾਂ ਮੁੱਢਲੀ ਜਾਣਕਾਰੀ ਦਿੰਦੇ ਹੋਏ ਥਾਣਾ ਵੈਰੋਕਾ ਦੇ ਐਸਐਚਓ ਨੇ ਕੀ ਕਿਹਾ, ਸੁਣੋ।
ਸ਼ੰਭਾ ਸਿੰਘ ਪਿੰਡ ਕਾਠਗੜ੍ਹ ਦੇ ਰਹਿਣ ਵਾਲੇ ਨੇ ਤੇ ਇੱਕ ਉਹਨਾਂ ਦੀ ਨੂੰਹ ਹੈ ਕੁਲਦੀਪ ਕੌਰ, ਪਤਨੀ ਕੁਲਦੀਪ ਸਿੰਘ, ਪਿੰਡ ਕਾਠਗੜ੍ਹ ਦੇ ਰਹਿਣ ਵਾਲੇ ਨੇ ਜਿਹੜੇ, ਇਹਨਾਂ ਨੂੰ ਸਮੇਤ ਗੋਲੀਆਂ ਦੇ ਪੰਜ ਹਜ਼ਾਰ ਦੇ ਪੰਜਾਹ ਗੋਲੀਆਂ ਜਿਹੜੀਆਂ ਐਸਆਰ ਨੇ ਟਰਾਮਾਡੋਲ, ਉਹਨਾਂ ਦੇ ਨਾਲ ਜਿਹੜਾ ਨੇ ਅਸੀਂ ਇਹਨਾਂ ਨੂੰ ਇਹਨਾਂ ਦੇ ਪਾਸੋਂ ਗ੍ਰਿਫਤਾਰ ਬਰਾਮਦ ਕਰਕੇ ਤੇ ਇਹਨਾਂ ਨੂੰ ਗ੍ਰਿਫਤਾਰ ਕੀਤਾ।
ਹੂੰ ਹੂੰ
ਇਹ ਅੱਜ ਕੀ ਰਿਮਾਂਡ ਲਿਆ ਗਿਆ ਜੀ?
ਅੱਜ ਜਿਹੜਾ ਇਹਨਾਂ ਨੂੰ ਮਾਨਯੋਗ ਅਦਾਲਤ ਦੇ ਜਿਹੜਾ ਅੱਜ ਪੇਸ਼ ਕੀਤਾ ਗਿਆ ਸੀ ਤੇ ਜਿਨ੍ਹਾਂ ਦਾ ਰਿਮਾਂਡ ਚਾਰ ਦਿਨ ਦਾ ਜੱਜ ਸਾਹਿਬ ਨੇ ਜਿਹੜਾ ਉਹਨਾਂ ਨੂੰ ਅਸੀਂ ਦਲੀਲ ਬਰੀਫ ਦਿੱਤੀ ਤੇ ਉਹਨਾਂ ਨੇ ਚਾਰ ਦਿਨ ਦਾ ਜਿਹੜਾ ਪੁਲਿਸ ਰਿਮਾਂਡ ਦਿੱਤਾ ਤੇ ਬਾਕੀ ਜਿਹੜੀ ਇਹਨਾਂ ਤੋਂ ਅਸੀਂ ਪੁੱਛਗਿੱਛ ਜਿਹੜੀ ਅੱਗੇ ਫਰਦਰ ਪੁੱਛਗਿੱਛ ਕਰਾਂਗੇ।
ਸਰ, ਇਹਨਾਂ ਤੋਂ ਪਹਿਲੇ ਵੀ ਕੋਈ ਪਰਚਾ ਜੀ?
ਆ ਜਿਹੜੇ ਸ਼ੰਭਾ ਸਿੰਘ, ਇਹਨਾਂ ਦੇ ਪਰਚਾ ਦਰਜ ਨੇ, ਪਹਿਲੋਂ ਵੀ ਕਈ ਪਰਚੇ ਦਰਜ ਨੇ।
ਕੀ ਕੋਈ ਪਤਾ ਲੱਗਿਆ ਕਿੱਥੋਂ ਲਿਆਂਦੇ ਸਰ ਜੀ?
ਇਹ ਜਿਹੜਾ ਅੱਗੇ ਤਫਤੀਸ਼ ਦਾ ਵਿਸ਼ਾ, ਅਸੀਂ ਜਾ ਕੇ ਇਹਨਾਂ ਨੂੰ ਪੁੱਛਗਿੱਛ ਕਰਾਂਗੇ, ਉਸ ਤੋਂ ਬਾਅਦ ਹੀ ਪਤਾ ਚੱਲੂਗਾ ਵੀ ਕਿੱਥੋਂ ਲੈ ਕੇ ਆਏ ਨੇ।
ਹੋਰ ਵੀ ਸਾਥੀ ਨੇ ਨਾਲ ਇਹਨਾਂ ਦੇ?
ਹਾਂ, ਉਹ ਇਹਨਾਂ ਤੋਂ ਪੁੱਛਗਿੱਛ ਦੌਰਾਨ ਹੀ ਪਤਾ ਲੱਗੂਗਾ ਵੀ ਹੋਰ ਹੈਗਾ ਜਾਂ ਨਹੀਂ ਹੈਗਾ।
ਹੂੰ।
ਕੀ ਚੇਤਾਵਨੀ ਰਵੇ ਜੀ ਇਹੋ ਜਿਹੇ ਨਸ਼ਾ ਤਸਕਰਾਂ ਨੂੰ ਜਿਹੜੇ?
ਅਸੀਂ ਮੈਂ ਐਸਐਚਓ ਵੈਰੋਕੇ ਪਰਮਜੀਤ ਸਿੰਘ, ਇਲਾਕਾ ਦੇ ਜਿਹੜੇ ਸਾਰੇ ਗੁੰਡੇ ਅਨਸਰ ਨੇ ਤੇ ਜਾਂ ਇਹ ਨਸ਼ਾ ਤਸਕਰ ਨੇ, ਉਹਨਾਂ ਨੂੰ ਮੈਂ ਇਹ ਚੇਤਾਵਨੀ ਦਿੰਦਾ ਵੀ ਜਾਂ ਤਾਂ ਇਹ ਵਾਲਾ ਕੰਮ ਛੱਡ ਦੇਣ ਤੇ ਜਾਂ ਇਲਾਕਾ ਛੱਡ ਦੇਣ, ਨਹੀਂ ਤਾਂ ਇਦਾਂ ਹੀ ਸਲਾਖਾਂ ਦੇ ਪਿੱਛੇ ਭੇਜਾਂਗਾ ਫੜ ਕੇ।
ਜੀ।